ਕੌਡੀ, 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 ਕੌਡੀ।
ਅਸੀਂ ਆਹੀ ਨਹੀਂ ਹਟਾ ਸਕੇ। ਤੌਲੀਆ ਜਿਹਾ ਚੱਕ ਲਿਆ ਇੱਕ, ਮਤਲਬ ਜੱਗ ਜਿਹਾ ਫੜ ਲਿਆ ਹੱਥ 'ਚ, ਇੱਕ ਬੋਤਲ ਜਿਹੀ ਫੜ ਲਈ ਹੱਥ 'ਚ, ਪਾਣੀ ਪਿਆਉਣੇ ਆ। ਪਾਣੀ ਝਾਕੜਾ ਮਾਰੀ ਜਾਂਦਾ ਇਹਨਾਂ ਨੂੰ। ਕਿਸੇ ਖੇਡ ਦੇ ਵਿੱਚ, ਚੱਲਦੀ ਖੇਡ 'ਚ ਪਾਣੀ ਨਹੀਂ ਪਿਆਇਆ ਜਾਂਦਾ। ਪਾਣੀ ਉਦੋਂ ਪੀਂਦੇ ਹੁੰਦੇ ਸੀ ਜਦੋਂ ਕਿਤੇ ਮਤਲਬ ਕਬੱਡੀ ਕਬੱਡੀ ਕਹਿਣੀ ਪੈਂਦੀ ਸੀ, ਸਾਹ ਪਾਉਣਾ ਪੈਂਦਾ ਸੀ। ਹੁਣ ਨਾ ਬੋਲਣਾ ਨਾ ਕਰਨਾ। ਉਹ ਬਾਕੀ ਖੇਡਾਂ ਤਾਂ ਇੰਨੀ ਤੇਜ਼ੀ ਨਾਲ ਖੇਡੀ ਦੀਆਂ, ਬੈਠੇ ਨੇ ਆਪਣੇ ਐਸਪੀ ਸਾਹਿਬ, ਖਹਿੜਾ ਸਾਹਿਬ, ਬਈ ਇੰਨੀ ਹੁਣ ਬਾਸਕਟਬਾਲ ਖੇਡਦੇ ਨੇ, ਕਿੰਨੀ ਤੇਜ਼ ਤਰਾਰ ਖੇਡ ਹੈ। ਪਾਣੀ ਆਇਆ ਥੋੜ੍ਹਾ ਵਿੱਚ, ਉਹ ਪਾਣੀ ਦੀ ਬ੍ਰੇਕ ਹੁੰਦੀ ਆ, ਹਾਫ ਟਾਈਮ ਹੁੰਦਾ, ਬ੍ਰੇਕ ਹੁੰਦੀ ਆ, ਉਦੋਂ ਤੁਸੀਂ ਪਾਣੀ ਲੈ ਸਕਦੇ ਹੋ। ਇਹ ਥੋੜ੍ਹਾ ਲੈ ਟੋਰਾਂਟੋ ਆ ਆਪਣਾ, ਮੈਂ 20 ਵਾਰੀ ਪਿੱਟ ਹਟਿਆ, ਓਏ ਉਹ ਨਾ ਲਿਆ ਕਰੋ ਬੰਦਿਆਂ ਨੂੰ ਅੰਦਰ, ਇਹ ਖਰਾਬ ਇਹੀ ਕਰਦੇ ਆ, ਰੌਲਾ ਇਹੀ ਪਾਉਂਦੇ। ਰੈਫਰੀ ਦੇ ਰਿਹਾ ਹੁੰਦਾ ਪੁਆਇੰਟ ਵੀ ਆਹ, ਉਹ ਕਹਿੰਦੇ ਨਹੀਂ ਜੀ, ਇਹ ਨਹੀਂ ਜੀ, ਲੈ ਤੋਲੀਆ ਰੱਖਿਆ ਉੱਤੇ ਮੋਢੇ ਤੇ। ਇਹ ਸਾਰਾ ਕੁਝ ਆਪਣਾ ਚੰਗਾ ਨਹੀਂ ਹੈਗਾ ਉੱਥੇ, ਮੈਂ ਤੁਹਾਨੂੰ ਦੱਸ ਦਿੰਦਾ। ਮੈਂ ਸੱਚੀਆਂ ਗੱਲਾਂ ਕਰਨ ਲੱਗ ਜਾਂਦਾ, ਉਦੋਂ ਬਾਅਦ ਕਹਿੰਦੇ ਜੀ ਪ੍ਰਿੰਸੀਪਲ ਸਾਹਿਬ ਨੂੰ ਕਮੈਂਟਰੀ ਕਰਨ ਦੀ ਤਾਂ ਲੋੜ ਹੀ ਨਹੀਂ ਗੀ, ਉਹਨਾਂ ਨੂੰ ਨਹੀਂ ਜੀ ਬੁਲਾਉਣਾ ਆਪਾਂ। ਉਹ ਤਾਂ ਕਹਿੰਦੇ ਸਿੱਖਿਆ ਦੇਣ ਲੱਗ ਜਾਂਦਾ, ਇਹ ਉੱਥੇ ਵੀ ਪ੍ਰਿੰਸੀਪਲ ਹੀ ਕਰਦਾ। ਹੁਣ ਸਿੱਖਿਆ ਨਾ ਦਈਏ, ਮਰਵਾ ਲਈਏ ਆਪਣੇ ਬੰਦੇ। ਘੱਟੋ ਘੱਟ ਮਤਲਬ ਤਿੰਨ ਚਾਰ ਦਰਜਨ ਸਾਡੇ ਖਿਡਾਰੀ ਕਹਿੰਦੇ ਕਹਾਉਂਦੇ ਚਲੇ ਗਏ ਤੇ ਮਰ ਗਏ ਵਿਚਾਰੇ, ਬਾਕੀ ਮਰਨ ਵਾਲੇ ਹੋਏ ਫਿਰਦੇ ਆ। ਤੋ ਇਹਦੇ ਵਿੱਚ ਜਿਹੜਾ ਦੂਜਿਆਂ ਦਾ ਆਹ ਜਿਹੜੇ ਹੋਰ ਬਦਮਾਸ਼ ਵੈਲੀ ਕਹਾਉਂਦੇ ਨੇ ਕਈ, ਉਹਨਾਂ ਦਾ ਪ੍ਰਵੇਸ਼ ਕਰ ਜਾਣਾ, ਤੂੰ ਕੌਡੀ ਪਾਉਣੀ ਆ, ਤੂੰ ਨਹੀਂ ਪਾਉਣੀ, ਤੂੰ ਫਲਾਣਾ ਟੂਰਨਾਮੈਂਟ ਖੇਡਣਾ, ਤੂੰ ਫਲਾਣਾ ਨਹੀਂ ਖੇਡਣਾ। ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਸਾਡੇ ਲਈ ਬਹੁਤ ਘਾਤਕ ਨੇ। ਕਬੱਡੀ ਦੀ ਖੇਡ ਦੇ ਵਿੱਚ ਆਪਣੇ ਆਪ 'ਚ ਬਹੁਤ ਕੁਛ ਆ, ਬਹੁਤ ਕੁਛ ਚੰਗਾ ਹੈਗਾ, ਹਾਲੇ ਵੀ ਬਹੁਤ ਕੁਛ ਚੰਗਾ ਹੋ ਰਿਹਾ। ਪਰ ਇਹ ਸਾਡਾ ਜਿਹੜਾ ਹੈਗਾ ਨਾ ਦਿਨ, ਉਹ ਸਵੇਰੇ 6 ਵਜੇ ਚੜ੍ਹ ਜਾਂਦਾ, 6 ਵਜੇ ਛਿਪਦਾ, ਡੇ ਲਾਈਟ ਬਹੁਤ ਆ। ਇੱਥੇ ਰਾਤ ਨੂੰ ਯਾਰ ਗੈਸ ਜਗਾ ਕੇ, ਬਲਬ ਬਾਲ ਕੇ ਕਬੱਡੀ ਖਿਡਾਉਣ ਦਾ ਕੀ ਮਤਲਬ ਆ? ਇੱਥੇ ਕਿਤੇ 6 ਮਹੀਨੇ ਦੀ ਰਾਤ ਆ, ਯੂਰਪ ਦੇ ਕੁਝ ਮੁਲਕਾਂ 'ਚ ਹੈਗੀ। ਵੀ ਸਾਡੇ ਕੋਲ ਸੂਰਜ ਦਾ ਚਾਨਣ ਬਹੁਤ ਹੈਗਾ, ਉਹਦੇ ਚਾਨਣ ਦੇ ਵਿੱਚ ਸਦੀਆਂ ਤੋਂ ਅਸੀਂ ਖੇਡਦੇ ਰਹੇ ਹਾਂ। ਹੁਣ ਦੱਸੋ ਵੀ ਕੀ ਹੋ ਗਿਆ ਵੀ ਹਨੇਰੇ ਪਏ ਰਾਤ ਨੂੰ ਬੱਤੀਆਂ ਜਗਾ ਕੇ, ਕਿਉਂਕਿ ਰਾਤ ਨੂੰ ਗਲਤ ਕੰਮ ਹੁੰਦੇ ਨੇ। ਸਰਿੰਜਾਂ ਉੱਥੇ ਸੁੱਟ ਆਉਣੀਆਂ। ਅੱਛਾ, ਇੰਨੇ ਅਣਜਾਣ ਨੇ ਵੀ ਜੇ ਤੁਸੀਂ ਟੀਕਾ ਟੂਕਾ ਲਾ ਲਿਆ, ਤੁਸੀਂ ਸਰਿੰਜਾਂ ਤਾਂ ਸੰਭਾਲ ਲਓ ਆਪਦੀਆਂ। ਉਹ ਕਿਸਾਨਾਂ ਦੇ ਪੈਰਾਂ 'ਚ ਵੱਜੀ ਜਾਂਦੀਆਂ ਅਗਲੇ ਨੂੰ ਮੋਟਰਾਂ ਦੇ, ਸਬੂਤ ਛੱਡ ਆਉਂਦੇ ਆ। ਮੇਰੀਆਂ ਥੋੜ੍ਹੀਆਂ ਗੱਲਾਂ ਨੂੰ ਬਹੁਤੀਆਂ ਕਰਕੇ ਜਾਣ ਲੈਣਾ।